Binder Singh, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਨਾਮ ਹੈ ਬਿੰਦਰ ਸਿੰਘ ਤੇ ਆਪਣੇ ਪਿੰਡ ਜਿਹੜਾ ਮੇਲੇ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਸ਼ੁਰੂ, ਤੇ ਰਣੀਕਾ ਦਾ ਮੇਲਾ ਪਤਾ ਹੀ ਆ ਤੁਹਾਨੂੰ ਵੀ ਹੁੰਦਾ ਗਾ ਇਸ ਸਾਲ ਸ਼ਿਵਰਾਤਰੀ ਦਾ। ਆਜੋ ਫਿਰ ਤੁਹਾਨੂੰ ਦਿਖਾਉਣੇ ਆ ਜੀ ਕੀ ਕੀ ਚੀਜ਼ਾਂ ਲੱਗ ਚੁੱਕੀਆਂ ਨੇ ਤੇ ਕਿਹੜੀਆਂ ਕਿਹੜੀਆਂ ਦੁਕਾਨਾਂ ਆ ਗਈਆਂ। ਆਜੋ ਦਿਖਾਈਏ। ਦੇਖੋ ਜੀ, ਝੂਲੇ ਆ ਗਏ, ਛੋਟੇ ਬੱਚਿਆਂ ਵਾਲੇ ਇਹ ਵੀ ਲੱਗ ਚੁੱਕੇ ਨੇ, ਤੇ ਜਹਾਜ਼ ਆ ਗਿਆ, ਛੋਟਾ ਜਹਾਜ਼ ਆ ਗਿਆ। ਇਹ ਆ ਦੇਖੋ ਆ ਗਈਆਂ ਗੱਡੀਆਂ। ਉਧਰ ਸਾਹਮਣੇ ਵੱਡੇ ਚੱਕਰ ਝੁੰਡੇ ਲੱਗ ਰਹੇ ਨੇ। ਤੇ ਬਾਈ ਦੇਖੋ ਜੀ, ਆ ਸਾਡੀ ਗੁਗਣੀ ਫਿਰਦੀ ਆ। ਗੁਗਣੀ ਭੱਜ ਕੇ ਭੱਜਿਆ ਭੱਜਿਆ ਭੱਜਿਆ। ਕਿੱਥੇ ਜਾਣਾ ਹੈ? ਉੱਥੇ ਜਾਣਾ। ਆ ਚਲੀਏ, ਆ ਜਾਓ ਭਾਈ, ਆ ਜਾਓ। ਤੁਹਾਨੂੰ ਹੋਰ ਵੀ ਦਿਖਾਉਣੇ ਅੱਗੇ ਦੁਕਾਨਾਂ ਕਿਹੜੀਆਂ ਕਿਹੜੀਆਂ ਆ ਗਈਆਂ। ਲੈ ਲੈ ਝੂਟੇ ਲੈ ਲੈ। ਏ ਸਾਡੀ ਗਣੀ ਤਾਂ ਬਈ ਝੂਟਾ ਲੈਣ ਲੱਗ ਗਈ। ਦੇਖਦੇ ਆ ਤੁਹਾਨੂੰ ਦਿਖਾਉਣੇ ਆ ਗਏ। ਬਾਏ ਗਨੀਤਾ, ਇੱਧਰ ਬਾਏ ਕਰ ਦੇ, ਬਾਏ ਬਾਏ ਕਰ ਦੇ। ਕੁਛ ਕੁ ਦੁਕਾਨਾਂ ਜੀ ਆ ਆ ਗਈਆਂ ਤੇ ਤੁਹਾਨੂੰ ਦਿਖਾਉਣੇ ਆ। ਦੇਖੋ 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 ਦੇਖੋ।
ਠੀਕ ਆ, ਠੀਕ ਆ, ਠੀਕ ਆ। ਆਹ ਦੇਖ ਨਾ, ਸਾਡੇ ਇੱਕ ਆਹ ਸੀਗੇ।
ਕੀ ਲੈਣਾ ਗਨੀਤਾ ਹੈ? ਦੇਖੋ ਜੀ, ਕਸੂਦਰ ਅੰਦਰ ਨੇ ਜਿਹੜੀਆਂ ਤਿਆਰੀਆਂ ਮੇਲੇ ਦੀਆਂ ਸ਼ੁਰੂ ਹੋ ਚੁੱਕੀਆਂ ਨੇ। ਆਹ ਜਿਹੜੀਆਂ ਦੁਕਾਨਾਂ ਨੇ ਜੀ, ਇਹ ਸਾਰੀਆਂ ਲੋਕ ਪਹਿਲਾਂ ਬੁੱਕ ਕਰ ਲੈਂਦੇ ਨੇ। ਆਹ ਆ ਗਏ ਬੁਲਬੁਲੇ ਵਾਲੇ।
ਏ ਦੇਖ ਲਾ।